ਪਿਛਲੇ ਕਾਫੀ ਦਿਨਾਂ ਤੋਂ ਹਰ ਸ਼ਹਿਰ 'ਚ ਵਾਲ ਕੱਟਣ ਦੀਆਂ ਘਟਨਾਵਾਂ ਵਾਪਰ ਰਹੀਆਂ ਹਨ, ਜਿਸ ਕਾਰਨ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਪਰ ਅਜੇ ਤੱਕ ਇਸ ਅੰਧਵਿਸ਼ਵਾਸੀ ਗੱਲ ਦੇ ਬਾਰੇ ਪਤਾ ਨਹੀਂ ਲੱਗ ਰਿਹਾ ਹੈ ਕਿ ਸਭ ਦੇ ਪਿੱਛੇ ਕੌਣ ਜ਼ਿੰਮੇਵਾਰ ਹੈ ਅਤੇ ਆਖਿਰਕਾਰ ਅਜਿਹੀਆਂ ਘਟਨਾਵਾਂ ਕਿਉਂ ਵਾਪਰ ਰਹੀਆਂ ਹਨ। ਅਜਿਹੀ ਹੀ ਇੱਕ ਹੋਰ ਘਟਨਾ ਤਰਨਤਾਰਨ ਸ਼ਹਿਰ ਵਿੱਚ ਵਾਪਰੀ ਹੈ, ਜਿੱਥੋਂ ਦੇ ਇੱਕ ਬਜ਼ੁਰਗ ਔਰਤ ਦਾ ਮੰਨਣਾ ਹੈ ਕਿ ਉਸ ਦੇ ਵਾਲ ਦੋ ਬਿੱਲੀਆਂ ਨੇ ਕੱਟੇ ਹਨ। ਕੀ ਇਸ ਤਰ੍ਹਾਂ ਹੋ ਸਕਦਾ ਹੈ ਕਿ ਬਿੱਲੀ ਕਿਸੇ ਦੇ ਵਾਲ ਕੱਟ ਸਕਦੀ ਹੈ? ਯਕੀਨ ਕਰਨਾ ਤਾਂ ਕਾਫੀ ਮੁਸ਼ਕਲ ਹੈ, ਪਰ ਬਜ਼ੁਰਗ ਔਰਤ ਦੇ ਮੁਤਾਬਕ ਉਸ ਦੇ ਵਾਲ ਬਿੱਲੀਆਂ ਨੇ ਹੀ ਕੱਟੇ ਹਨ। ਬਜ਼ੁਰਗ ਔਰਤ ਨੇ ਦੱਸਿਆ ਕਿ ਬੀਤੀ ਰਾਤ ਸੁੱਤੀ ਹੋਈ ਸੀ ਅਤੇ ਸੁੱਤੀ ਪਈ ਨੂੰ ਉਸ ਦੇ ਸਿਰ ਤੇ ਦਰਦ ਹੋਣ ਲੱਗ ਪਿਆ। ਜਦ ਉਹ ਉੱਠੀ ਤਾਂ ਆਪਣੀ ਨੂੰਹ ਸੋਨੀਆ ਨੂੰ ਆਵਾਜ਼ ਦਿੱਤੀ। ਉਸ ਦੀ ਨੂੰਹ ਨੇ ਕਮਰੇ ਦੀ ਬੱਤੀ ਜਗਾਈ ਤਾਂ ਦੇਖਿਆ ਕਿ ਸਵਰਨ ਕੌਰ ਦੀ ਗੁੱਤ ਕੱਟ ਕੇ ਜ਼ਮੀਨ ਤੇ ਡਿੱਗੀ ਹੋਈ ਸੀ। ਇਸ ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰਾਂ ਅਤੇ ਮੁਹੱਲੇ ਵਿੱਚ ਦਹਿਸ਼ਤ ਦਾ ਮਾਹੌਲ ਹੈ।
ਤੇ ਚਾਹ ਬਣਾ ਕੇ ਨਾ ਤੇ ਮੈਂ ਚਾਹ ਇਹਨਾਂ ਨੂੰ ਪਾ ਕੇ ਦੋਵਾਂ ਪਿਓ ਪੁੱਤਾਂ ਨੂੰ ਦੇਤੀ ਤੇ ਮੈਂ ਵੀ ਗਲਾਸ 'ਚ ਪਾ ਕੇ ਤੇ ਇੱਥੇ ਬਹਿ ਗਈ ਆ। ਇੱਥੇ ਬਹਿ ਕੇ ਨਾ ਮੈਂ ਤੇ ਪੀ ਕੇ ਨਾ ਚਾਹ ਤੇ ਮੈਂ ਲੰਮੀ ਪੈਣ ਲੱਗੀ ਆ ਤੇ ਦੋ ਬਿੱਲੀਆਂ ਆਈਆਂ, ਇੱਕ ਇੱਧਰ ਬੈਠੀ, ਇੱਕ ਉੱਧਰ ਬੈਠੀ ਆ। ਜਿਹੜੀ ਇੱਥੇ ਬੈਠੀ ਨਾ ਕਾਲੇ ਰੰਗ ਦੀ, ਤੇ ਉਹ ਮੈਂ ਇੱਥੇ ਛਾਲ ਮਾਰਤੀ ਮੇਰੇ ਲਾਗੇ। ਛਾਲ ਮਾਰੀ ਆ ਤੇ ਮੈਂ ਆਖਣ ਡਈ ਜੇ ਸਾਡਾ ਕੁੱਤਾ ਹੁੰਦਾ ਤੇ ਇਹਨੂੰ ਭੱਜ ਜਾਣਾ ਸੀ ਉਸੇ ਮੌਕੇ। ਤੇ ਮੈਂ ਗਲਾਸ ਥੱਲੇ ਰੱਖ ਕੇ ਨਾ ਟੇਢੀ ਹੋ ਗਈ ਆ ਤੇ ਉਹ ਛਾਲ ਮਾਰਦਿਆਂ ਸਾਰੀ ਪਰਛਾਵਾਂ ਬਣ ਗਿਆ ਤੇ ਉਹਨੇ ਪਰਛਾਵੇਂ ਨੇ ਮੇਰੇ ਇੱਥੋਂ ਐਂ ਹੀ ਕੀਤਾ ਵਾ ਤੇ ਮੇਰੀ ਚੀਕ ਨਿਕਲ ਗਈ ਆ। ਚੀਕ ਨਿਕਲੇ ਤੇ ਮੈਂ ਜਾ ਕੇ ਮੁੰਡੇ ਨੂੰ ਜੱਫੀ ਪਾ ਲਈ ਆ ਤੇ ਇਹਦੀਆਂ ਵੀ ਚੀਕਾਂ ਨਿਕਲ ਗਈਆਂ। ਮੁੜ ਕੇ ਨਹੀਂ ਮੈਨੂੰ ਪਤਾ ਰਿਹਾ ਵੀ ਮੇਰੇ ਨਾਲ ਕੀ ਹੁੰਦਾ ਤੇ ਕੀ ਨਹੀਂ ਹੋਇਆ। ਬਸ ਦੋ ਬਿੱਲੀਆਂ ਕਾਲੇ ਰੰਗ ਦੀ ਜਿਹੜੀ ਆ ਨਾ, ਉਹ ਤੇ ਉੱਥੇ ਇੱਕ ਤੇ ਬੈਠੀ ਤੇ ਇੱਕ ਇੱਥੇ। ਜਿਹੜੀ ਕਾਲੇ ਰੰਗ ਦੀ ਨਾ, ਉਹਨੇ ਇੱਥੇ ਆਣ ਕੇ ਛਾਲ ਮਾਰੀ ਤੇ ਉਹਦਾ ਪਰਛਾਵਾਂ ਬਣ ਗਿਆ। ਉਸੇ ਪਰਛਾਵੇਂ ਨੇ ਮੇਰੇ ਇੱਥੋਂ ਐਂ ਹੀ ਕੀਤਾ ਵਾ। ਵਾਲ ਮੇਰੇ ਇੰਨੇ ਕੀ ਆ, ਬਸ ਇਹੋ ਰਹਿ ਗਏ ਮੇਰੇ ਹੱਥ 'ਚ, ਇਹੋ ਮੇਰੇ ਵਾਲ ਆ ਜਿਹੜੇ ਮੇਰੇ ਥੱਲੇ ਇਦਾਂ ਰਹੇ। ਮੈਂ ਟੀਵੀ ਵੇਖਣ ਡਈ ਆ ਨਾ ਤੇ ਏਦਾਂ ਮੇਰੇ ਇੱਥੇ ਥੱਲੇ ਰਹਿ ਗਏ। 11, 10:30, 10 ਵਜੇ ਦੀ ਗੱਲ ਆ।
ਗੱਲਬਾਤ ਭਾਈ ਸਾਨੂੰ ਦੱਸਿਆ 10:30 11 ਵਜੇ ਅਸੀਂ ਆਏ, ਮਤਲਬ 10:30 10:45 ਵਜੇ ਦੇ ਵਿੱਚ ਆਏ ਅਸੀਂ। ਔਰ ਉੱਥੇ ਜਦੋਂ ਰੌਲਾ ਪਿਆ ਵਾ, ਮੇਰਾ ਘਰ ਥੋੜ੍ਹਾ ਜਿਹਾ ਉਹ ਬੈਕ ਸਾਈਡ ਤੇ ਹੈ ਤੇ ਆਪਣੀ ਚਾਚੀ ਜੀ ਹੈ, ਤੇ ਜਦੋਂ ਰੌਲਾ ਪਿਆ ਉਦੋਂ ਅਸੀਂ ਬਥੇਰੀ ਭਾਲ ਕੀਤੀ ਹੈ ਜਮਾਂ ਵੀ ਹੁਣੇ ਬੰਦਾ ਭੱਜ ਗਿਆ, ਹੁਣੇ ਭੱਜ ਗਿਆ, ਪਰ ਲੱਭਾ ਸਾਨੂੰ ਕੁਛ ਨਹੀਂ। ਬਸ ਇਹਨਾਂ ਨੇ ਮਤਲਬ ਚਾਚੀ ਨੇ ਦੱਸਿਆ ਵੀ ਚਾਹ ਪੀ ਕੇ ਮੈਂ ਗਲਾਸ ਥੱਲੇ ਰੱਖਿਆ ਵਾ, ਟੀਵੀ ਵੇਖਣ ਡਈ ਆ, ਟੀਵੀ ਵੇਖ ਕੇ ਮੁੰਡਾ ਵੀ ਟੀਵੀ ਵੇਖਣ ਡਿਆ, ਬਸ ਮਤਲਬ ਜਾਗਦੇ ਪਏ ਆ। ਉਦੋਂ ਬਾਅਦ ਇਹਨਾਂ ਵੇਖਿਆ ਵੀ ਉਹ ਜਦੋਂ ਉਹਦੇ ਚਾਚੀ ਦੀ ਚੀਕ ਨਿਕਲੀ ਆ ਤੇ ਭਤੀਜਾ ਮੇਰਾ ਇੱਥੇ ਰੋਟੀ ਖਾਣ ਡਿਆ ਤੇ ਉਹਨੇ ਦਾਤਰ ਫੜ ਕੇ ਨਿਕਲਿਆ ਬਾਹਰ, ਦਾਤਰ ਲੈ ਕੇ ਬਾਹਰ ਭੱਜਾ ਵਾ ਤੇ ਉਹਨੇ ਵੇਖਿਆ ਵੀ ਸ਼ਾਇਦ ਕੋਈ ਬੰਦੇ ਪੈ ਗਏ ਆ, ਔਰ ਵੇਖਿਆ ਤੇ ਲਾਗੇ ਕੁਛ ਵੀ ਨਹੀਂ ਹੈਗਾ। ਫਿਰ ਇਹ ਮਗਰ ਭੱਜਾ, ਰੋਹੀ ਤੱਕ ਮਗਰ ਭੱਜਾ ਵਾ, ਫਿਰ ਉਹਦਾ ਰੌਲਾ ਪੈਂਦਾ ਪੈਂਦਾ ਰੌਲਾ ਪੈ ਗਿਆ। ਨੇ ਪੁਲਿਸ ਕੰਪਲੇਂਟ ਨਹੀਂ ਕੀਤੀ। ਰਾਤ 2 ਮਤਲਬ 12 1 ਵਜੇ ਤੱਕ, 2 ਵਜੇ ਤੱਕ ਪਹਿਰਾ ਵੀ ਲਾਇਆ ਵਾ, ਬਾਕੀ ਸਾਨੂੰ ਕੋਈ ਲੱਭਾ ਨਹੀਂ।
ਪੀੜਤ ਮਾਤਾ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਹੈ ਕਿ ਇਹ ਕੋਈ ਅੰਧ ਵਿਸ਼ਵਾਸ ਨਹੀਂ ਹੈ, ਬਲਕਿ ਸੱਚੀ ਘਟਨਾ ਹੈ। ਉਹਨਾਂ ਕਿਹਾ ਕਿ ਗੁੱਤਾਂ ਕੱਟਣ ਦੀਆਂ ਘਟਨਾਵਾਂ ਸੁਣ ਕੇ ਅਸੀਂ ਵੀ ਯਕੀਨ ਨਹੀਂ ਸੀ ਕਰ ਰਹੇ, ਪਰ ਜਿਸ ਤੇ ਬੀਤੀ ਹੋਏ ਉਸ ਨੂੰ ਇਹ ਮੰਨਣਾ ਹੀ ਪੈਂਦਾ ਹੈ।
ਤਰਨਤਾਰਨ ਤੋਂ ਜਸਬੀਰ ਸਿੰਘ ਲੱਡੂ ਦੀ ਰਿਪੋਰਟ, Punjab ਟੁਡੇ।